ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਇੱਕ ਘਟਨਾ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਵਾਪਰੀ ਹੈ। ਫਤਿਹਗੜ੍ਹ ਸਾਹਿਬ ਵਿੱਚ ਮੌਜੂਦ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਕੁਝ ਹੀ ਦੂਰੀ ਦੇ ਉੱਤੇ ਮਹਿਜ਼ ਸੱਤ ਦਿਨਾਂ ਦੀ ਇੱਕ ਲਾਵਾਰਸ ਬੱਚੀ ਨੂੰ ਬਰਾਮਦ ਕੀਤਾ ਗਿਆ ਹੈ। ਸੜਕ ਦੇ ਉੱਤੇ ਇਸ ਬੱਚੀ ਨੂੰ ਗੇ- ਪਾਇਆ ਗਿਆ ਹੈ, ਜਿਸ ਤੇ ਚਲਦਿਆਂ ਪੁਲਿਸ ਨੂੰ ਇਸ ਦੀ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਬੱਚੀ ਨੂੰ ਉੱਥੋਂ ਦੀ ਬਚਾਇਆ ਜਾਂਦਾ ਹੈ, ਰੈਸਕਿਊ ਕੀਤਾ ਜਾਂਦਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਇੱਕ ਸੱਤ ਸਾਲਾਂ ਦੀ ਇਹ ਜਿਹੜੀ ਬੱਚੀ ਸੀਗੀ, ਜੋ ਕਿ ਫਤਿਹਗੜ੍ਹ ਸਾਹਿਬ ਵਿੱਚ ਮੌਜੂਦ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਕੁਝ ਹੀ ਦੂਰੀ ਦੇ ਉੱਤੇ ਬਣੇ ਦੋ ਪਾਰਕਾਂ ਦੇ ਨਜ਼ਦੀਕ ਮਿਲਦੀ ਹੈ, ਜਿਨ੍ਹਾਂ ਦੀ ਸੂਚਨਾ ਪੁਲਿਸ ਨੂੰ ਦੋ ਵਿਅਕਤੀਆਂ ਦੇ ਵੱਲੋਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਨੂੰ ਅੰਜਾਮ ਦਿੰਦੀ ਹੈ ਤੇ ਉੱਥੇ ਮੌਕੇ ਦੇ ਉੱਤੇ ਪਹੁੰਚ ਕੇ ਉਸ ਬੱਚੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਦੱਸ ਦਈਏ ਕਿ ਇਸ ਬੱਚੀ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਦਾਖਲ ਕਰਵਾਉਣ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਅਗਲੀ ਕਾਰਵਾਈ ਹੈ ਉਸ ਨੂੰ ਅੰਜਾਮ ਦਿੱਤਾ ਜਾਵੇਗਾ। ਫਿਲਹਾਲ ਚਾਈਲਡ ਵੈਲਫੇਅਰ ਜਿਹੜੀ ਸੁਸਾਇਟੀ ਹੈ ਉਸ ਦੇ ਵੱਲੋਂ ਨਿਗਰਾਨੀ ਜਿਹੜੀ ਹੈ ਉਹ ਪੂਰੀ ਰੱਖੀ ਜਾ ਰਹੀ ਹੈ ਅਤੇ ਪਤਾ ਕੀਤਾ ਜਾ ਰਿਹਾ ਹੈ ਕਿ ਆਖਰ ਇਹ ਕਿਸ ਦੀ ਬੱਚੀ ਹੈ ਤੇ ਉਹ ਉੱਥੇ ਕਿਹਨਾਂ ਹਾਲਾਤਾਂ ਦੇ ਵਿੱਚ ਪਹੁੰਚੀ ਤੇ ਕਿਹਨੇ ਉੱਥੇ ਤੱਕ ਪਹੁੰਚਾਈ ਹੈ। ਫਿਲਹਾਲ ਨਿਗਰਾਨੀ ਜਿਹੜੀ ਹੈ ਉਹ ਚਾਈਲਡ ਵੈਲਫੇਅਰ ਸੁਸਾਇਟੀ ਦੇ ਵੱਲੋਂ ਇਸ ਬੱਚੀ ਦੀ ਕੀਤੀ ਜਾ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਕਰੀਬ ਸੱਤ ਦਿਨਾਂ ਦੀ ਲਾਵਾਰਸ ਬੱਚੀ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਹਾਇਕ ਥਾਣੇਦਾਰ ਪ੍ਰਿਥਵੀ ਰਾਜ ਸਿੰਘ ਨੇ ਦੱਸਿਆ ਕਿ ਅਜੇ ਕੁਮਾਰ ਅਤੇ ਉਸਦੇ ਇੱਕ ਦੋਸਤ ਦੇ ਵੱਲੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਥੋੜੀ ਦੂਰ ਮੌਜੂਦ ਇੱਕ ਮੋੜ ਦੇ ਉੱਤੇ ਦੋ ਪਾਰਕਾਂ ਦੇ ਨਾਲ ਲੱਗਦੇ ਇੱਕ ਇਲਾਕੇ ਦੇ ਵਿੱਚੋਂ ਇਸ ਬੱਚੀ ਨੂੰ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਦੇਖਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹਦੀ ਜਾਣਕਾਰੀ ਪੁਲਿਸ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ ਹੈ। ਕੱਪੜੇ ਦੇ ਵਿੱਚ ਲਪੇਟੀ ਹੋਈ ਬੱਚੀ ਨੂੰ ਵੇਖਦਿਆਂ ਹੀ ਉਹਨਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ, ਜਿਸ ਤੋਂ ਬਾਅਦ ਇਸ ਬੱਚੀ ਨੂੰ ਆਪਣੇ ਕਬਜ਼ੇ ਦੇ ਵਿੱਚ ਪੁਲਿਸ ਵੱਲੋਂ ਲਿੱਤਾ ਜਾਂਦਾ ਹੈ। ਇਸੇ ਦੌਰਾਨ ਤੁਰੰਤ ਚਾਈਲਡ ਵੈਲਫੇਅਰ ਨੂੰ ਸੂਚਿਤ ਕੀਤਾ ਜਾਂਦਾ ਹੈ ਅਤੇ ਬੱਚੀ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਬੱਚੀ ਦੀ ਜਿਹੜੀ ਹਾਲਤ ਹੈ ਫਿਲਹਾਲ ਬਿਲਕੁਲ ਸਵਸਥ ਦੱਸੀ ਜਾ ਰਹੀ ਹੈ, ਪਰ ਅੱਗੇ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਵੱਲੋਂ ਕੀ ਕਿਹਾ ਗਿਆ ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਕਰੀਬ ਉਧਰੋਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਛੇ ਸੱਤ ਦਿਨਾਂ ਦੀ ਬੱਚੀ ਲਵਾਰਸ ਹਾਲਤ ਵਿੱਚ ਕੱਪੜੇ ਵਿੱਚ ਲਪੇਟੀ ਹੋਈ ਤੇ ਜੋ- ਜੋਤੀ ਸਰੂਪ ਤੋਂ ਮੋੜ ਤੋਂ ਥੋੜ੍ਹਾ ਅੱਗੇ ਪਾਰਕਾਂ ਦੇ ਵਿੱਚ ਪੌੜੀਆਂ ਲਾਗੇ ਪਈ ਆ, ਤੇ ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਬੰਦਿਆਂ ਨੇ। ਫਿਰ ਅਸੀਂ ਆਪਣੇ ਪੁਲਿਸ ਪਾਰਟੀ ਨਾਲ ਤੇ ਲੇਡੀ ਕਾਂਸਟੇਬਲ ਤੇ ਨਾਲ ਅਸੀਂ ਲੈ ਕੇ ਮੌਕੇ ਤੇ ਪਹੁੰਚੇ, ਤਾਂ ਮੌਕੇ ਦਾ ਅ, ਜਿਹੜਾ ਜਾਇਜ਼ਾ ਲਿਆ।
ਇਸ ਤੋਂ ਇਲਾਵਾ ਚਾਈਲਡ ਵੈਲਫੇਅਰ ਅਫਸਰ ਸਰਦਾਰ ਹਰਭਜਨ ਸਿੰਘ ਨੂੰ ਇਨਫਾਰਮ ਕੀਤਾ ਗਿਆ ਤੇ ਐਂਬੂਲੈਂਸ ਬੁਲਾਈ ਗਈ। ਉਹਨਾਂ ਤੇ ਪ੍ਰਾਈਵੇਟ ਲੇਡੀ ਦੀ ਮਦਦ ਨਾਲ ਇਹਨੂੰ ਸਿਵਲ ਹਸਪਤਾਲ 'ਚ ਚੈੱਕਅਪ ਕਰਾਉਣ ਵਾਸਤੇ ਲਿਆਂਦਾ ਗਿਆ, ਜਿੱਥੇ ਬੱਚੀ, ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚੀ ਠੀਕ ਠਾਕ ਆ।
ਠੀਕ।
ਬਾਕੀ ਜਿਹੜੀ ਅਗਲੀ ਪ੍ਰੋਸੀਡਿੰਗ ਆ, ਉਹ ਚਿਲਡਰਨ ਵੈਲਫੇਅਰ ਕਮੇਟੀ ਸਵੇਰੇ ਜੋ ਵੀ ਹੋਊਗਾ, ਜਿਸ ਤਰ੍ਹਾਂ ਵੀ ਹੋਊਗਾ, ਅਗਲੀ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਵੇਗੀ।
ਠੀਕ, ਪਤਾ ਲੱਗਿਆ ਕੁਝ ਪਹਿਚਾਣ ਪਛੂਣ ਹੋਈ ਅਜੇ ਤੱਕ?
ਅਜੇ ਬੱਚਿਆਂ ਦੇ ਪਛਾਣ ਨਹੀਂ ਹੋਈ। ਬੱਚੀ ਛੋਟੀ ਹੈ, ਛੇ ਸੱਤ ਦਿਨਾਂ ਦੀ, ਤਾਂ ਉਹਦੇ ਮਾਤਾ ਪਿਤਾ ਦੀ ਵੀ ਅਸੀਂ ਤਲਾਸ਼ ਕਰ ਰਹੇ ਹਾਂ, ਉਹਦੀ ਵੀ ਭਾਲ ਕਰ ਰਹੇ ਹਾਂ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ।
ਠੀਕ।